ਕੁਛ ਨਹੀਂ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਆਪਾਂ ਕਰਨ ਲੱਗੇ ਹਾਂ ਅੱਜ ਦਾ ਬਲੌਗ ਸਟਾਰਟ ਆਪਣਾ।
ਹੈਲੋ ਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ।
ਆਵਾਜ਼ ਕਾਹਦੀ ਆਈ ਜਾਂਦੀ ਵਿੱਚ ਇੰਨੀ? ਤੇ ਹੁਣ ਆਪਣਾ ਕੁਲਵੀਰ ਆਉਣ ਵਾਲਾ ਵਾ ਸਕੂਲ ਦੇ ਉੱਤੋਂ, ਤੇ ਅਸੀਂ ਕਰੀ ਜਾਂਦੇ ਹਾਂ ਕੁਲਵੀਰ ਦੀ ਵੇਟ, ਤੇ ਟਾਈਮ ਹੋ ਗਿਆ ਕਾਫੀ ਤੇ ਕੁਲਵੀਰ ਆਇਆ ਨਹੀਂ। ਅੱਗੇ ਤਾਂ ਤਿੰਨ ਦਸ ਦੁਸ ਤੇ ਆ ਜਾਂਦਾ। ਟਾਈਮ ਕਿੰਨਾ ਹੋ ਗਿਆ?
ਹੈਂ?
ਟਾਈਮ ਕਿੰਨਾ ਹੋ ਗਿਆ?
ਤਿੰਨ ਵੀਹ।
ਤਿੰਨ ਵੱਜ ਕੇ ਵੀਹ ਮਿੰਟ ਹੋ ਗਏ।
ਹੂੰ।
ਅੱਜ ਕਾਹਤੋਂ ਨਹੀਂ ਆਇਆ ਕੁਲਵੀਰ ਦੀ? ਅੱਜ ਵੈਨ ਲੇਟ ਆ।
ਆਉਣ ਵਾਲਾ ਨਿੱਕਾ।
ਆਉਣ ਵਾਲਾ ਵਾ।
ਹੂੰ।
ਹੈਂ।
ਗੱਲਾਂ ਕਰ।
ਮੈਂ ਗੱਲਾਂ ਕਰਾਂ, ਮੈਂ ਕਿਹਨਾਂ ਗੱਲਾਂ ਕਰਾਂ? ਕੀ ਚੱਲਦਾ ਸੀ ਅੰਦਰ? ਕੀ ਬੰਦ ਕਰਨ ਚੱਲੇ ਆ? ਕੁਛ ਚਲਾ ਕੇ ਆਏ, ਉਹ ਬੰਦ ਕਰਨ ਚੱਲੇ ਆ। ਵਿੱਚ ਆਵਾਜ਼ ਆਈ ਜਾ ਰਹੀ ਸੀ ਤੇ ਕਹਿੰਦੇ ਆ ਕਿ ਕੁਲਵੀਰ ਦੀ ਬੱਸ ਦਾ ਟਾਈਮ ਅੱਧਾ ਘੰਟਾ ਹੋਰ ਲੇਟ ਹੋ ਗਿਆ ਵਾ, ਤੇ ਉਹਦੇ ਬਾਅਦ ਵਿੱਚ ਕਹਿੰਦੇ ਆ ਵੀ ਸਵੇਰ ਸਾਢੇ ਸੱਤ ਵਜੇ ਜਾਣਾ ਤੇ ਚਾਰ ਵਜੇ ਆਉਣਾ, ਤੇ ਅੱਜ ਆਣ ਕੇ ਸਾਡੇ ਨਾਲ ਲੜਾਈ ਕਰੂਗਾ। ਭਲਾ ਕਿਹੜੀ ਗੱਲੋਂ ਲੜਾਈ ਕਰਨੀ ਉਹਨੇ?
ਕੁਲਵੀਰ ਨੇ ਮੈਨੂੰ ਲੈ ਕੇ ਨਹੀਂ ਆਂਦਾ ਸਕੂਲੋਂ।
ਹੂੰ। ਉਹੀ ਤਾਂ ਗੱਲ ਆ।
ਹੈਂ, ਤੇ ਅੱਜ ਚਾਰਾਂ ਦਿਨਾਂ ਬਾਅਦ ਗਿਆ ਵਾ, ਫੇਰ ਵੀ ਫੇਰ ਵੀ ਉੱਠਦਾ ਨਹੀਂ ਸੀਗਾ।
ਸਾਡੇ ਚਾਰ ਦਿਨ ਬਾਅਦ ਤਾਂ ਗਿਆ ਸੀ।
ਉਹਨੂੰ ਐ ਹੁੰਦਾ ਵੀ ਉਹ ਜੇ ਨਾ ਉੱਠੂੰਗਾ ਮੈਂ ਹਨਾ, ਤੇ ਕਿਤੇ ਟਾਈਮ ਲੰਘ ਜੂਗਾ ਸਕੂਲ ਦਾ, ਸਕੂਲੇ ਤਾਂ ਜਾਣਾ ਹੀ ਪੈਣਾ ਵਾ।
ਤੇ ਸ਼ਾਇਦ ਮੇਰੀ ਛੁੱਟੀ ਕਰਾ ਛੁੱਟੀ ਕਰਾ ਲੈਣਗੇ।
ਤੇ ਫਿਰ ਉਹਨੂੰ ਲਾਲਚ ਦੇਣਾ ਪੈਂਦਾ ਵੀ ਤੈਨੂੰ ਲੈ ਕੇ ਆਵਾਂਗੇ। ਤੇ ਲੈਣ ਕਿਹਨੇ ਜਾਣਾ?
ਹਾਂ, ਹੁਣ ਇੱਥੇ ਖੜੇ ਵੇ
ਲੈਣ ਕਿਹਨੇ ਜਾਣਾ ਪਟੂ, ਉਹ ਲੈਣ ਕਿਹਨੇ
ਲੈਣ ਆਪਾਂ ਹੀ ਜਾਣਾ ਹੁੰਦਾ, ਹੋਰ ਕਿਹਨੇ ਜਾਣਾ?
ਜਾਣਾ? ਉਹੀ ਕਹਿੰਦਾ ਵੀ ਲੈਣ ਕਿਹਨੇ ਜਾਣਾ, ਵੀ ਜਾਣੀ ਕਿ ਵੀ ਗੇਮ ਪਾਉਣੀ ਪੈਂਦੀ ਵੀਰੂ ਦੀ, ਵੀ ਲੈਣ ਕਿਹਨੇ ਜਾਣਾ ਹੈ ਕਿਹਨੇ।
ਅੱਜ ਤਾਂ ਇਹ ਤੁਸੀਂ ਤਾਂ ਕਹਿੰਦੇ ਸੀ ਵੀ ਲੈਣ ਚੱਲਿਓ। ਅੱਛਾ, ਤੇ ਅੱਜ ਤਾਂ ਉਹਨੂੰ ਸੁਬਾਹ ਅਸੀਂ ਕਿਹਾ ਸੀ ਅਸੀਂ ਆਵਾਂਗੇ, ਵੈਸੇ ਜਾ ਤੁਸੀਂ ਤਾਂ ਕਹਿੰਦੇ ਸੀਗੇ ਵੀ ਚੱਲ ਚੱਲੀਏ, ਮੈਂ ਹੀ ਕਹਿਤਾ ਵੀ ਨਹੀਂ ਜਾਇਆ ਜਾਣਾ। ਮੈਨੂੰ ਲੱਗਦਾ ਆ ਗਿਆ, ਫੜਿਓ, ਵੈਨ ਆ ਗਈ ਉਹਦੀ ਮੈਨੂੰ ਲੱਗਦਾ ਸਕੂਲ ਵਾਲੀ।
ਦਿਖਾਉਂਦੇ ਆ ਤੁਹਾਨੂੰ ਅੱਗੇ ਜੇ ਵੀਰੂ ਆ ਗਿਆ ਤਾਂ। ਚੱਲ ਉਹਨੇ ਮੈਨੂੰ ਅੰਜੀਰ ਲੱਭ ਕੇ ਦੇ, ਕਿੱਥੇ ਆ ਪੱਕਾ ਅੰਜੀਰ?
ਹਾਂਜੀ ਹਾਂਜੀ, ਪੱਕੇ ਅੰਜੀਰ ਉਹ ਦਿਨ ਜਿਹੜੇ ਪੱਕੇ ਸੀ ਤੁਹਾਨੂੰ ਮੈਂ ਦੇ ਤੇ, ਉਦੋਂ ਮਗਰੋਂ ਕਾਟੋ ਮੈਡਮ ਖਾ ਗਈ। ਉਹ ਪੱਕਣ ਹੀ ਨਹੀਂ ਦਿੰਦੀ, ਜਿਹੜਾ ਪੱਕਦਾ ਨਾਲ ਦੀ ਨਾਲ ਖਾ ਜਾਂਦੀ ਹੈ।
ਮੈਨੂੰ ਨਹੀਂ ਪਤਾ, ਉਹ ਤਾਂ ਤੱਕ ਲੱਗੇ ਪਏ ਅੰਜੀਰ, ਜਿਵੇਂ ਮਰਜ਼ੀ ਲਾ ਕੇ ਲਿਆ ਕੇ ਦੇ।
ਲੈ ਲਾ ਕੇ ਨਾਲ ਲਮਕ ਜੇ ਟਾਹਣੀਆਂ ਟੁੱਟ ਜਾਣ।
ਲਓ ਕੱਡੇ ਮੋਟੇ ਮੋਟੇ ਟਾਹਣੇ ਆ, ਉੱਤੇ ਚੜ ਜਾਏ ਇਹਦੇ, ਕੱਚਾ ਨਾ ਲਾ ਦੀ।
ਨਹੀਂ ਨਹੀਂ, ਕੱਚੇ ਆਏ ਸਾਰੇ, ਕੋਈ ਨਹੀਂ ਹਜੇ ਤਾਂ ਪੱਕਾ। ਮੈਂ ਤੈਨੂੰ ਦੱਸਿਆ ਨਾ, ਕਾਟੋ ਖਾ ਜਾਂਦੀ ਆਣ ਕੇ।
ਝੂਠ ਨਾ ਬੋਲ।
ਲੈ ਸੱਚੀ, ਮੈਂ ਤੈਨੂੰ ਦਿਖਾਈ ਨਹੀਂ ਉਦਣ।
ਖਾ ਗਈ ਹੋਏਗੀ ਪੱਕੇ ਲਾ ਲਾ ਕੇ।
ਨਾ ਹੋਰ ਮੈਂ ਖਾ ਜਾਂਦੀ ਆ ਕਿ।
ਤੈਨੂੰ ਪਤਾ ਵੀ ਦੋ ਹਜ਼ਾਰ ਰੁਪਏ ਕਿਲੋ ਵਿਕਦੇ ਆ ਇਹ, ਤਾਂ ਛੱਡਦੇ ਨੀ ਤੂੰ ਮੇਰੇ ਵਾਸਤੇ।
ਤੇ ਹੋਰ ਹੋਰ ਇਹਨੂੰ ਆਹ ਵੱਧ ਗਿਆ ਤੇ ਇਹਨੂੰ ਫਲ ਕੋਈ ਲੱਗਣੀ, ਇਹਨੂੰ ਵਿਚਾਰੀ ਨੂੰ ਸਿੱਧਾ ਸੁੱਧਾ ਹੀ ਕਰ ਦਿੰਦੀਆਂ ਟਾਹਣੀਆਂ ਟੂਣੀਆਂ ਕਟਿੰਗ ਕੁਟਿੰਗ ਕਰਕੇ।
ਇਹ ਮੇਰੇ ਵਾਂਗੂ ਵਿਚਾਰਾ ਵਿੰਗਾ ਆ, ਇੱਕ ਪਾਸੇ ਨੂੰ ਡਿੱਗਦਾ ਰਹਿੰਦਾ ਕਿ ਨਹੀਂ?
ਤੁਸੀਂ ਤਾਂ ਕਹਿੰਦੇ ਨੀ।
ਇਹ ਮੇਰੇ ਬਿਨਾਂ ਇਹਨਾਂ ਦਾ ਕੌਣ ਧਿਆਨ ਰੱਖਦਾ?
ਆਹੋ, ਥੱਲੇ ਸਫਾਈ ਕੌਣ ਕੀ ਕਰਦਾ ਪਹਿਲਾਂ ਮੈਨੂੰ ਦੱਸਿਓ, ਆਹ ਸਫਾਈ ਕਿਹਨੇ ਕੀਤੀ ਸਾਰੀ?
ਇਹ ਵੀਰੂ ਨੇ, ਵੀਰੂ ਨੇ।
ਤੁਸੀਂ ਤਾਂ ਕਰਦੇ ਨੀ। ਆਹ ਵਾਲੇ ਦੀ ਕਟਿੰਗ ਕਰਨ ਵਾਲੀ ਆ, ਬਾਹਲਾ ਵੱਡਾ ਦਰਖਤ ਜਿਹਾ ਹੀ ਬਣ ਜਾਂਦਾ ਯਾਰ, ਝੁੰਡ ਜਿਹਾ।
ਕਿਹੜਾ?
ਆਹੋ,
ਲੱਖ ਰੁਪਏ ਦਾ ਬੂਟਾ ਲਿਆ ਕੇ ਲਾਇਆ ਮੈਂ।
ਲਾ
ਤੂੰ ਇਹਦੀ ਕਟਿੰਗ ਕਰਨ ਨੂੰ ਫਿਰਦੀ ਐ।
ਤੇ ਹੋਰ ਇਹਨੇ ਇਹਦੀਆਂ ਜੜਾਂ ਜਿਹੀਆਂ ਪੈਂਦੀਆਂ ਆ, ਡਿੱਗ ਚੱਲੇ ਸੀ
ਆਹ ਵੇਖ, ਆਹ ਮੇਰੇ ਲਾਏ ਜਿਹੜੇ ਦੂਜੇ ਬੂਟੇ।
ਹੈਂ।
ਕਿਹੜੇ ਆ? ਮੋਰ ਦੇ ਖੰਭਾਂ ਵਾਲਾ ਲਿਆ ਕੇ ਲਾਉਣਾ ਹੁਣ ਮੈਂ।
ਤੇ ਆ ਮੋਰ ਦੇ ਖੰਭਾਂ ਵਾਲੇ ਨੀ ਗੇ?
ਹੈਂ, ਇਹਦਾ ਹੋਰ
ਆ ਤਾਂ ਚੱਲ ਸਹੀ ਆ, ਤੇ ਇਹਨਾਂ ਨੂੰ ਵਿਚਾਰਿਆਂ ਨੂੰ ਕੀ ਬਿਮਾਰੀ ਜੀ ਪੈ ਗਈ?
ਕਿਆ ਨਾ।
ਇਹਨਾਂ ਨੂੰ ਸਿਉਂਕ ਸਿਉਂਕ ਪੈ ਗਈ ਕੋਈ?
ਕੀ ਪਤਾ, ਇਹ ਰੱਬ ਨਾਲ ਰੁੱਸੇ ਰਹਿੰਦੇ ਆ।
ਇਹਨਾਂ
ਇਹ ਉੱਡੇ ਖੜੇ ਜਦੋਂ ਦੇ ਹੋਏ ਆ।
ਗਏ ਆ, ਉਹ ਵਧੀਆ ਨਿਕਲੀ ਹਨਾ, ਉਹ ਛੋਟੇ ਛੋਟੇ ਸੀ ਕਿੱਡੇ ਸਵਾਦ।
ਹੈਂ, ਇਹ ਵੇਖ ਲੈ ਮਗਰੋਂ ਉਹਨਾਂ ਤੋਂ ਇੰਨੇ ਵੱਧ ਗਏ। ਇਹ ਵੇਖ ਲੈ ਏਡੇ ਕੁ ਤੇ ਉਹ ਏਡੇ ਏਡੇ ਹੋ ਗਏ। ਤੇ ਆਹ ਆਹ ਦੂਜੇ
ਆ ਉਹ ਵੀ ਜਦੋਂ ਪੱਤੇ ਕੱਟੀ ਜਾਂਦੇ ਹਨਾ।
ਤੇ ਆਹ ਬੂਟੇ ਵੀ ਵੇਖ ਲੈ ਵੱਧ ਗਏ, ਏਡੇ ਏਡੇ ਹੋ ਗਏ ਇਹਦੇ ਬਰੋਬਰ ਹੀ।
ਆਹੋ, ਇਹਨਾਂ ਦੇ ਉੱਤੇ ਹੀ ਗਏ ਚਲੇ ਇਹਨਾਂ ਦੇ। ਆ ਬਹੁਤ ਲੇਟ ਵਾਧੇ। ਹਾਏ, ਇੰਨਾ ਇਹਨੂੰ ਉਦੋਂ ਦਾ ਤੁਸੀਂ ਤ- ਕੱਟਿਆ ਥੱਲੇ ਤੇ ਵਿਚਾਰਾ ਉਹ ਐ ਹੀ ਖੜਾ ਵਾ ਬਹੁਤ ਦਿਨਾਂ ਦਾ।
ਹੈਂ, ਇਹ ਆਪਣੇ ਘਰੇ ਇਹੋ ਜਿਹਾ ਲੱਗਾ ਵਾ, ਹੋਰ ਕਿਤੇ ਨਹੀਂ।
ਹੋਰ ਇਹਦੀ ਲੋਕਾਂ ਦੇ ਭਰੇ ਭਰੇ ਹੁੰਦੇ ਆ ਤੇ ਇਹਨੇ ਚੱਕ ਕੇ ਆ ਵੀ ਕੱਟ ਤੇ ਤੇ ਆ ਵੀ ਕੱਟ ਤੇ ਆ ਵੀ ਤੂੰ ਪੁੱਟਦੇ ਜੇ ਤਾਂ ਹੁੰਦੇ ਆ, ਇੱਕ ਤਾਂ ਨਿਕਲ ਆਇਆ ਇਹਦਾ।
ਕੋਈ ਨਾ, ਹੈਗਾ ਆਪਣੇ ਕੋਲ ਕਟਰ ਘਰੇ, ਟੈਨਸ਼ਨ ਨਾ ਲੈ।
ਸ਼ਾਇਦ ਨਿਕਲ ਆ, ਸ਼ਾਇਦ ਨਿਕਲ ਆਉਣ।
ਠੀਕ।
ਉਹੀ ਤਾਂ ਗੱਲ ਆ, ਪਤਾ ਨੀ।
ਅਮਨੇ ਕੀ ਕਰੀ ਜਾਨੀ ਆ?
ਸਰਾਣੇ ਧੋਤੇ ਸੀ, ਉਹਨਾਂ ਦੇ ਕਵਰ ਚੜਾਈ ਜਾਂਦੀ ਸੀ ਤੇ ਪਿਛਲੇ ਘਰ ਵਾਲਿਆਂ ਦੀ ਕੰਧ ਦੇ ਦੇ ਨਾਲ ਤਾਰ ਨਾਲ ਕਵਰ ਲਮਕ ਗਿਆ ਇੱਕ ਸਰਾਣੇ ਦਾ, ਤੇ ਮੈਂ ਕਹਾਂ ਮੈਂ ਪਾ ਕੇ ਪੰਜ ਗਈ ਸੀ, ਅਸੀਂ ਚਾਰ ਹੀ ਲੱਭਦੇ ਪਏ ਆ।
ਹਾਂ,
ਤੇ ਪਤਾ ਕੀ ਹੋਇਆ ਫਿਰ, ਮੈਂ ਜਦੋਂ ਵੇਖਿਆ ਥੱਲੇ ਤੇ ਕੰਧ ਦੇ ਤਾਰ ਦੇ ਉੱਤੇ ਲਮਕੀ ਜਾਵੇ, ਫਿਰ ਮੈਂ ਸੋਟੀ ਲੈ ਕੇ ਚੱਕ ਕੇ ਆਈ ਹੁਣ।
ਠੀਕ ਆ।
ਹੂੰ।
ਭਾਲੂ ਵਾਲਾ ਕਵਰ
ਹੋਰ ਆ ਵੀ ਇਹਨੂੰ ਤੇ ਜਿੱਪਾਂ ਖਰਾਬ ਹੋ ਜਾਂਦੀਆਂ ਯਾਰ ਕਵਰਾਂ ਨੂੰ, ਕੋਈ ਫਾਇਦਾ ਨਹੀਂ ਇਹ ਕਵਰ ਲੈਣ ਦਾ।
ਉਹਦਾ ਕਹਿ ਨਹੀਂ, ਸਸਤੇ ਜਿਹੇ ਵਿਖਾ ਦੂ।
ਮੈਂ ਤਾਂ ਕੋਈ ਨੀ ਕਹਿੰਦੀ, ਪਤਾ ਚਾਦਰਾਂ ਦੇ ਨਾਲ ਮਿਲੇ ਸੀ, ਤੈਨੂੰ ਪਤਾ ਅੱਠ ਸੌ ਦਾ ਚਾਦਰਾਂ ਦਾ ਜੋੜਾ ਦਿੱਤਾ ਸੀ ਆਪਾਂ ਨੂੰ।
ਹਾਂ, ਘੱਟੋ ਘੱਟ ਦੋ ਹਜ਼ਾਰ ਵਾਲੇ ਲੈਂਦੀ।
ਆਵੇ ਉੱਤੇ ਰੱਖ ਰੱਖ ਕੇ ਸਰਾਣਾ ਖਰਾਬ ਕੀਤਾ ਤੁਹਾਡਾ। ਬਾਅਦ ਚ ਹੁਣ ਇਹ ਨਿਖਰਿਆ ਨੀ, ਮੈਂ ਕੋਟ ਨੂੰ ਵੀ ਕੱਢ ਕੇ ਵਿੱਚੋਂ ਧੋਤੀ। ਇਹ ਤਾਂ ਆਪਾਂ ਵੈਸੇ ਫਾਲਤੂ ਕੱਪੜਾ ਸਾ ਲਿਆ।
ਠੀਕ ਆ। ਵੀਰੂ ਨਹੀਂ ਦੇਖਦਾ ਪਿਆ, ਵੀਰੂ ਕਿੱਧਰ ਗਿਆ ਯਾਰ?
ਵੀਰੂ ਆਪਦੀ ਪੜਦਾਦੀ ਦੇ ਨਾਲ ਦੁਕਾਨ ਤੇ
ਠੀਕ ਆ।
ਦੁਕਾਨ ਨਾਲ ਘੁੰਮਣ ਗਿਆ ਚਲਾਓ ਵੀਰੂ। ਤੇ ਤੁਸੀਂ ਦੱਸੋ ਦੋਸਤੋ, ਕੀ ਹਾਲ ਚਾਲ? ਅੱਜ ਧੁੱਪ ਜੀ ਵਾਹਵਾ ਲੱਗੀ ਸੀ ਤੇ ਮੈਂ ਮੈਂ ਕੱਪੜਿਆਂ ਦੀ ਫੇਰ ਝੁੱਟੀ ਲਾ ਲਈ। ਮੈਂ ਕਿਹਾ ਇੱਕ ਵਾਰੀ ਹੋਰ ਕੱਪੜੇ ਧੋ ਲਈਏ ਨਾ, ਵੀਰੂ ਦੇ ਸਰਾਣੇ ਤੇ ਵੀ ਕਵਰ ਚੜਾ ਦਈਏ, ਪਰ ਵੀਰੂ ਨੇ ਲਾਹ ਕੇ ਸੱਟ ਦੇਣਾ। ਮੈਂ ਨੀਚੇ ਕੋਈ ਹੋਰ ਕਵਰ ਚੜਾਉਣਾ ਸੀ, ਉੱਪਰ ਆਹ ਚੜਾਉਣਾ ਸੀ ਨਾ ਵੀਰੂ ਦੇ ਸਰਾਣੇ ਦੇ।
ਚੱਲ ਪਕੌੜੇ ਬਣਾ ਕੇ ਦੇ।
ਲਾ, ਤੈਨੂੰ ਸਿਰਫ ਖਾਣ ਦੀ ਗੱਲ ਹੀ ਹੁੰਦੀ ਹੈ।
ਖਾਣ ਦੇ ਬਹੁਤ ਦਿਨ ਹੋ ਗਏ ਪਕੌੜੇ ਖਾਧਿਆਂ ਨੂੰ।
ਲਾ, ਨਾ ਨਾ, ਅੱਜ ਤਾਂ ਮੈਂ ਸੁਬਾ ਸੁਬਾ ਕਾਲੇ ਛੋਲਿਆਂ ਦੀ ਸਬਜ਼ੀ ਬਣਾਈ, ਪਤਾ ਕਿੰਨਾ ਡੇਢ ਘੰਟਾ ਲੱਗ ਗਿਆ।
ਬ੍ਰੈਡ ਵਾਲੇ ਖਾਣ ਨੂੰ ਜੀ ਕਰਦਾ।
ਹੁਣ ਤੁਸੀਂ ਰੋਟੀਆਂ ਸਬਜ਼ੀਆਂ ਖਾਓ, ਅੱਜ ਵੱਧ ਗੱਲ ਚੌਲ ਬਣਾ ਦੂੰਗੀ ਨਾਲ।
ਉਹ ਮੈਨੂੰ ਨਹੀਂ ਪਤਾ, ਮੈਨੂੰ ਪਨੀਰ ਵਾਲੇ ਚਾਹੀਦੇ ਆ।
ਹੂੰ, ਨਹੀਂ ਨਹੀਂ, ਮੈਂ ਚੌਲ ਬਣਾ ਦੂੰਗੀ, ਬਾਹਲੀ ਗੱਲ ਹੋਈ ਨਾਲ ਵੀਰੂ ਦੇ ਸਰਾਣੇ ਤੇ ਤੱਕ ਕਵਰ ਚੜਿਆ ਹੀ ਨਹੀਂ। ਚਲੋ ਹੈਂ, ਬਦਾਮ ਪਾ ਕੌਣ ਚੌਲ ਬਣਾਉਂਦਾ?
ਬਦਾਮ ਪਾ ਕੇ ਉਹਨਾਂ ਦੇ ਚੌਲ, ਬਦਾਮ ਪਾ ਕੇ।
ਬਦਾਮ ਤੁਸੀਂ ਉਵੇਂ ਨਾ ਤੂੰ ਹੀ ਖਾ ਦੇ ਅੱਧਾ ਕਿਲੋ ਅੱਧਾ ਖਾਧੀ, ਹੋਰ ਵੀਰ ਨੇ ਨਹੀਂ ਖਾਧੀ।
ਸਾਰੇ ਬਦਾਮ ਖਾ ਗਈ।
ਕੱਲੇ ਬਦਾਮ ਹੀ ਖਾ ਕੇ ਪੰਜੀਰੀ ਲਾਈ ਨਹੀਂ। ਆ ਜਾਓ ਦੋਸਤੋ, ਵੇਖਦੇ ਹਾਂ ਕਿ ਆਪਣਾ ਸਾਗ ਸੂਗ ਹੋ ਗਿਆ ਤਿਆਰ, ਫਿਰ ਆਪਾਂ ਕੱਲ ਨੂੰ ਤੋੜ ਕੇ ਸਾਗ ਬਣਾਵਾਂਗੇ। ਮੈਂ ਬਣਾਉਣਾ ਤਾਂ ਅੱਜ ਸੀ, ਪਰ ਫਿਰ ਵੀ ਆਪਾਂ ਹਾਂ ਹੋਇਆ ਪਿਆ ਵਾ ਵਾਧੂ, ਪਾਲਕ ਵੀ ਵਾਧੂ, ਜਿੰਨਾ ਕੁ ਆਪਾਂ ਖਾਣਾ ਨਾ ਤੇ ਆਪਾਂ ਬਣਾਉਣਾ ਉਨਾ ਕੁ ਵਾਧੂ ਹੋ ਗਿਆ।
ਹੂੰ ਬਲੌਜ ਘੱਟ ਲੱਗਦਾ ਵੀ ਘੱਟ ਨਿੱਕਾ ਵਾਧੂ ਹੋਇਆ ਖੜਾ ਵਾ।
ਟਮਾਟਰ ਟਮੂਟਰ ਹਾਂ ਵੈਸੇ ਵੱਡਾ ਦਿਖਦਾ ਨਹੀਂ ਬੜਾ।
ਹੂੰ ਰੋਜ਼ ਹੀ ਆ ਜਾਂਦੀ ਹੈ ਸਬਜ਼ੀਆਂ ਵੇਖਣ।
ਹੋਰ ਇੰਨੀ ਗੰਡੇ ਪਿਆਜ਼ਾਂ ਨੂੰ ਪਾਣੀ ਲਾਉਣ ਵਾਲਾ ਹਨਾ।
ਹੈਂ?
ਗੋਭੀ ਆਪਣੀ ਹੋਈ ਪਈ ਆ, ਟਮਾਟਰ ਵੀ ਵਾਧੂ ਹੋ ਗਏ। ਮੇਰੀ ਗੱਲ ਸੁਣਿਓ, ਟਮਾਟਰਾਂ ਦੇ ਉੱਤੇ ਹੁਣ ਆਪਾਂ ਨੂੰ ਲਿਆ ਕੇ ਦਵਾਈ ਪਾਉਣੀ ਪੈਣੀ ਖਾਲ ਵਾਲੀ, ਸਪਰੇਅ ਕਰਨੀ ਪੈਣੀ।
ਹਾਂ, ਕੋਈ ਦਵਾਈ ਦਵਾਈ ਨਹੀਂ ਪਾਉਣੀ, ਸਿੰਪਲ ਚੀਜ਼ਾਂ ਖਾਣੀਆਂ ਵਾ,
ਸੈਂਪਲ ਹੀ ਖਾਣੇ ਆ। ਫਿਰ ਇਹਨਾਂ ਨੂੰ ਫਲ ਨਹੀਂ ਲੱਗਦਾ। ਪਤਾ ਇੱਕ ਵਾਰੀ ਤੈਨੂੰ ਪਤਾ ਉਧਰ ਆਪਾਂ ਜਦੋਂ ਟਮਾਟਰ ਲਾਏ ਸੀ, ਐਡੇ ਐਡੇ ਵੱਡੇ ਬੂਟੇ ਹੋ ਗਏ ਤੇ ਉਹਨਾਂ ਨੂੰ ਇੱਕ ਵੀ ਟਮਾਟਰ ਨਾ ਲੱਗਾ।
ਉਹ ਲੱਗ ਜਾਣਗੇ।
ਹਾਏ ਉਹਨੂੰ ਪਾਣੀ ਪਾਉਣ ਵਾਲਾ ਪਾ ਦੇ ਮੇਰੀ ਅਜਵੈਨ ਦੇ ਬੂਟੇ ਨੂੰ ਪਲੀਜ਼, ਅਜਵੈਨ ਦੇ ਬੂਟੇ ਨੂੰ।
ਕਿਹਨੂੰ? ਕਿੱਥੇ ਆ ਯਾਰ ਜਵੈਣ ਦਾ ਬੂਟਾ?
ਆਵੇ ਪਿੱਛੇ ਕੁਲਵੀਰ ਨੂੰ ਸਵੇਰੇ ਚਾਹ ਚ ਪਾ ਕੇ,
ਆਹ ਤਾਂ ਬ- ਕਾਲੇ ਅੰਗੂਰਾਂ ਦੀ ਵੇਲ ਆ,
ਇਹ ਤਾਂ ਅੰਗੂਰਾਂ ਦੀ ਵੇਲਾ ਆਵੇ ਅਜਵੈਨ, ਸਵੇਰੇ ਕੁਲਵੀਰ ਨੂੰ ਚਾਹ ਚ ਪਾ ਕੇ ਦੇਵਾਂਗੇ। ਮੈਂ ਮਾਸੀ ਤੋਂ ਹੋਰ ਲੈ ਕੇ ਆਉਂਗੀ।
ਇਹਦੇ ਨਾਲ ਕੀ ਹੋ ਜਾਂਦਾ?
ਇਹ ਨਾ ਕੁਲਵੀਰ ਦੀ ਖਾਂਸੀ ਨੂੰ ਠੀਕ ਹੋਊਗੀ।
ਜਵੈਣ ਦੇ ਬੂਟੇ ਨਾਲ?
ਹੋਰ ਆਪਣਾ ਅਜਵੈਨ ਦਾ ਬੂਟਾ ਅੱਗੇ ਵੱਡਾ ਟੁੱਟ ਗਿਆ, ਹੁਣ ਆਹ ਹੀ ਰਹਿ ਗਿਆ ਇਹਨੂੰ ਪਾਣੀ ਪਾਉਣ ਵਾਲਾ।
ਆਹ ਬੇਰੀ ਖੜੀ ਆ, ਇਹਨੂੰ ਕੋਲ ਕਿੰਨਾ ਦਿਨ ਹੋ ਗਏ ਪਾਣੀ ਨਹੀਂ ਪਾਇਆ,
ਹਾਂ ਇਹਨੂੰ ਵਿਚਾਰੇ ਨੂੰ ਪਾਣੀ ਨੀ ਪਾਇਆ, ਪਾ ਦੇ, ਹਰੇ ਦਾ ਹਰਾ ਹੀ ਆ।
ਦਿਨ ਕੀ ਸਾਲ ਹੀ ਹੋ ਗਏ।
ਸਾਲ ਹੋ ਗਿਆ ਤਾਂ। ਹਾਏ ਅੱਜ ਤਾਂ ਮੈਂ ਧਨੀਆ ਪਾਉਣਾ ਉਹਦੇ ਚ ਵੀ ਭੁੱਲ ਗਈ।
ਮੂਲੀਆਂ
ਮੂਲੀਆਂ ਹੋਈ ਜਾਂਦਾ। ਮੇਰੀ ਗੱਲ ਸੁਣੀ, ਧਨੀਆ ਹੁਣ ਤੋੜ ਕੇ ਸਬਜ਼ੀ ਚ ਪਾ ਦੇ, ਪਾ ਸਕਦੇ ਆਪਾਂ?
ਹਾਂ ਪਹਿਲਾਂ ਬਣਾਈ ਵੀ ਵਿੱਚ ਪਾ ਲਾਂਗੇ, ਪਾਉਣ ਨੂੰ ਕੀ ਹੋਇਆ ਵਾ।
ਹਾਂ ਆਹੋ ਉੱਪਰ ਦੀ ਪਾਈਦਾ ਗਰਮ ਕੀਤੀ ਤੇ ਲੈ ਮੈਂ ਧਨੀਆ ਤੋੜ ਕੇ ਲੈ ਕੇ ਚੱਲਾਂ, ਪਾਲਕ ਦਾ ਮੈਂ ਲਿਆ ਦੂੰਗੀ।
ਚੱਲ ਪਰੇ ਹੋ, ਵੇਖ ਗਏ ਯਾਰ। ਮੂਲੀਆਂ ਦੇ ਨਾ ਪੈਰ ਰੱਖੀ ਜਾ, ਮੂਲੀਆਂ ਦੇ ਨਾ ਪੈਰ ਰੱਖ।
ਹੈ ਨਹੀਂ ਨਹੀਂ ਮੂਲੀਆਂ ਆਹ ਇੱਧਰ ਨੂੰ ਪਿੱਛੇ ਨਹੀਂ ਰੱਖਦੀ। ਤੇ ਮੇਰੀ ਗੱਲ ਸੁਣ, ਉਹ ਕਿੱਡਾ ਉਹ ਤੇ ਤੁਹਾਨੂੰ ਜਾਨਵਰਾਂ ਚ ਧਿਆਨ ਰਹਿੰਦਾ ਚੁੱਪ ਕਰਕੇ।
ਓਏ
ਤੇ ਮੇਰੀ ਇੱਕ ਗੱਲ ਸੁਣ, ਹੁਣ ਮੈਂ ਧਨੀਆ ਕਾਹਦੇ ਨਾਲ ਤੋੜਾਂ?
ਹਾਂ
ਮੈਂ ਘਰ ਦੇ ਵੀ ਨਹੀਂ ਲੈ ਕੇ ਆਈ।
ਕਰਦੇ ਹੈ ਨੀ ਗੀ, ਤੇਰੇ ਹੱਥ ਹੀ ਕੈਂਚੀ ਵਰਗੇ ਆ।
ਚੱਲ ਮੈਂ ਬਾਅਦ ਚ ਲੈ ਜਾਊਂਗੀ ਤੋੜ ਕੇ। ਨਹੀਂ ਫਿਰ ਬਾਅਦ ਚ ਉਹ ਮਜ਼ਾ ਜਾਂਦਾ ਕਾ, ਬਾਅਦ ਚ ਲੈ ਜਾਊਂਗੀ ਤੋੜ ਕੇ। ਚੇਤਾ ਭੁੱਲ ਗਿਆ ਸਵੇਰੇ ਬਾਹਲਾ ਕੁਛ ਵਿੱਚ ਪਾਉਣ ਨੂੰ। ਇੱਕ ਸੁਬਾਹ ਸੁਬਾਹ ਸਬਜ਼ੀ ਬਣਾਈ ਬਾਹਲੀ। ਇੱਕ ਕੁਲਵੀਰ ਨੇ ਅੱਜ ਸਕੂਲ ਨਹੀਂ ਸੀ ਜਾਣਾ ਹਨਾ, ਇਹਦੇ ਕੋਲ ਤਾਂ ਹੈ ਕੁਲਵੀਰ ਦੀ ਖਾਂਸੀ ਨਹੀਂ ਹਟਦੀ ਗਾਇਸ, ਪਤਾ ਨਹੀਂ ਕੀ ਗੱਲ, ਇੰਨੀ ਉਹਨੂੰ ਖਾਂਸੀ ਲੱਗੀ ਹੋਈ, ਇੰਨੀ ਖਾਂਸੀ ਲੱਗੀ ਹੋਈ ਨਾ ਪੁੱਛੋ ਨਾ। ਕੋਈ ਖਾਂਸੀ ਦਾ ਉਪਾਅ ਦੱਸੋ। ਵਿਚਾਰਾ ਰਾਤ ਨੂੰ, ਰਾਤ ਵੀ ਸਾਰਾ ਰਾਤ ਪਰੇਸ਼ਾਨ ਰਿਹਾ, ਸੁੱਤਾ ਤਲੀਆਂ ਜੀ।
ਤਲੀਆਂ ਚੀਜ਼ਾਂ ਬੰਦ ਕਰੋ, ਜੇ ਹੈਗੀਆਂ ਤੇ ਘਰੇ ਖਾਣ ਨੂੰ ਉਹਨੂੰ ਪਾਪੇ ਨੂੰ ਦਓ।
ਪਾਪੇ ਨੂੰ ਨਾ ਖਾਂਸੀ ਹੋਊਗੀ ਨਾ। ਤੇ ਪਤਾ ਕੀ ਗੱਲ ਆ,
ਕੋਲ ਵੀ ਨੂੰ ਭੇਜਿਆ ਮੈਂ ਵੈਕਸੀਨ ਦੀਆਂ ਗੋਲੀਆਂ ਲੈਣ।
ਵੈਕਸ ਦੀਆਂ ਗੋਲੀਆਂ ਲੈ ਕੇ ਆਊਗਾ ਕਿ ਦੂਸਰੀਆਂ ਲੈ ਕੇ ਆਊਗਾ? ਮੈਨੂੰ ਨਹੀਂ ਉਮੀਦ ਵੀ ਉਹ ਵੈਕਸ ਦੀਆਂ ਗੋਲੀਆਂ ਲੈ ਕੇ ਆਊਗਾ।
ਤਾਂ ਮਸ਼ਹੂਰ ਵੇਖੀ ਸੀ ਮੈਂ, ਗਲੇ ਮੇ ਖਿੱਚ ਖਿੱਚ ਹੋ ਵਿਕਸ ਕੀ ਗੋਲੀ ਲਓ,
ਪਾਣੀ ਤੋਂ ਉਹ ਨਹੀਂ ਪਹੁੰਚਦਾ ਗਾਇਸ। ਵੈਕਸ ਦੀਆਂ ਗੋਲੀਆਂ ਲੈ ਕੇ ਤੇਰੇ ਕੈਮਰੇ ਤੇ ਮੱਖੀ ਬਹਿ ਗਈ ਸੀ, ਵਿੱਚ ਮੱਖੀ ਆਈ ਵਿੱਚ ਹੈਂ, ਜਮਾਂ ਮੂਹਰੇ ਬੈਠੀ ਸੀ ਕੈਮਰੇ ਦੇ ਮੂੰਹ ਦੇ।
ਪਤਾ ਨਹੀਂ ਹੁਣ।
ਤੇ
ਠੀਕ
ਗਾਇਸ, ਭੇਜਿਆ ਵਿਕਸ ਦੀਆਂ ਗੋਲੀਆਂ ਲੈਣ, ਆਪਦੀ ਪੜਦਾਦੀ ਦੇ ਨਾਲ ਗਿਆ, ਦੇਖਦੇ ਆ ਲੈ ਕੇ ਆਉਂਦਾ ਕੀ ਕਰਦਾ।
ਆਹ ਵੇਖੋ ਗਾਇਸ, ਇਹਨੇ ਗਮਲੇ ਲਿਆ ਕੇ ਰੱਖੇ, ਕਿੰਨੇ ਗਮਲੇ ਖਾਲੀ ਕਰ ਤੇ ਬੂਟੇ ਸਾਰੇ ਸੁੱਕ ਗਏ।
ਸੁੱਕ ਗਏ, ਪਾਣੀ ਪਾਣੀ ਵੱਲੋਂ ਹੀ ਸੁੱਕ ਗਏ, ਮਿੱਟੀ ਨਹੀਂ ਚੰਗੀ ਪਾਈ ਬੂਟਿਆਂ 'ਚ।
ਪੈਸੇ ਲਵਾ ਦੇ ਇਹਨੇ ਮੇਰੇ ਵਾਧੂ ਦੇ।
ਜਿਹੜੀ ਲਾਸਟ ਵਾਲੀ ਟਰਾਲੀ ਸਾਡੇ ਮਿੱਟੀ ਦੀ ਸੱਟ ਕੇ ਗਏ ਨਾ, ਮੈਂ ਤੁਹਾਨੂੰ ਦੱਸਦੀ ਹਾਂ ਗਾਇਸ ਕੀ ਹੋਇਆ। ਜਿਹੜੀ ਲਾਸਟ ਵਾਲੀ ਟਰਾਲੀ ਸਾਡੇ ਮਿੱਟੀ ਦੀ ਸੱਟ ਕੇ ਗਏ ਨਾ,
ਗਮਲੇ ਲੈਣ ਤੋਂ ਪਹਿਲਾਂ ਮੈਂ ਇਹਨੂੰ ਕਿਹਾ ਸੀਗਾ ਨਾ ਲੈ।
ਨਹੀਂ ਜੀ, ਮੈਂ ਤੁਹਾਨੂੰ ਦੱਸਦੀ, ਉਹਦੇ ਸੀ ਰੋੜ ਮਿੱਟੀ ਦੇ ਵਿੱਚ ਪੱਥਰ ਹੈ। ਲਾਸਟ ਵਾਲੀ ਟਰਾਲੀ 'ਚ ਹੀ ਪੱਥਰ ਆਇਆ ਤੇ ਉਹੀ ਮਿੱਟੀ ਇਹਨਾਂ ਨੇ ਜਨਾਬ ਛੇਤੀ ਦੇ ਮਾਰੇ ਨੇ ਚੱਕ ਕੇ ਵਿੱਚ ਪਾਤੀ, ਉੱਤੋਂ ਦੀ ਪਾਤੀ ਰੇ ਹੈ। ਤੇ ਉਹ ਜਿਹੜੇ ਵਿਚਾਰੇ ਬੂਟੇ ਹੋਣੇ ਸੀ, ਉਹ ਥੋੜੇ ਜਿਹੇ ਤਾਂ ਮਿੱਟੀ ਕਾਰਨ ਨਹੀਂ ਹੋਏ, ਪੱਥਰ ਸੀ ਵਿੱਚ, ਥੋੜੇ ਜਿਹੇ ਉਹ ਕਾਰਨ ਨਹੀਂ ਹੋਏ, ਰੇਹ ਕਾਰਨ।
ਘੱਟੋ ਘੱਟ ਦਸ ਗਮਲੇ ਪਏ ਹੋਣੇ ਆ ਕਿ ਦਸ ਤੋਂ ਵੀ ਜ਼ਿਆਦਾ ਹੀ ਆ।
ਤਾਂ ਬੂਟੇ ਖਰਾਬ ਹੋਏ ਮੇਰੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਤੇ ਹਜੇ ਮੈਂ ਇੱਕ ਦੋ ਦੇ ਵਿੱਚ ਲਾ ਵੀ ਦਿੱਤਾ, ਇਹਦੇ ਵਿੱਚ ਆ ਕੱਲ ਪਰਸੋਂ ਲਾਇਆ, ਬਾਰਾਂ, ਤੇਰਾਂ, ਦੋ ਘਰੇ ਪਏ ਆ।
ਨਾ ਮੈਂ ਰੋੜੇ ਕੁੱਟਣ ਦਿੰਦੀ ਆ, ਨਾ ਰੋੜੀ ਕੁੱਟਣ ਦਿੰਦੀ ਹੈ।
ਹੈਂ,
ਸਾਰੀ ਰੂੜੀ ਮੈਂ ਕੁੱਟੀ ਅੰਦਰ ਬਾਹਰ।
ਉਹੀ ਤਾਂ ਗੱਲ। ਕੌਣ ਆ ਗਿਆ ਕਿ ਹਵਾ ਵਾ, ਹਵਾ ਦੇ ਨਾਲ ਗੇਟ ਹੈਗਾ।
ਆ ਸਾਰੀ ਰੂੜੀ ਤੇਰੇ ਤੋਂ ਕੁਟਾਉਣੀ ਮੈਂ।
ਹੂੰ ਹੂੰ ਉਹ ਤਾਂ ਨਹੀਂ, ਆਪਾਂ ਲੱਗਣਾ ਹੀ ਨਹੀਂ ਹਜੇ, ਕ- ਕਰਨੀ ਨਹੀਂ, ਆਪਾਂ ਮਸ਼ੀਨ ਲਿਆ ਕੇ ਕੁੱਟਾਂਗੇ ਤੂੜੀ ਵਾਲੀ।
ਬਾਲੀਆਂ ਗੱਲਾਂ ਹੀ ਕਰਦੀ ਨਾ, ਕਿਸੇ ਦਿਨ ਪੂਰਾ ਦਿਨ ਲਵਾਉਣਾ ਤੇਰਾ ਇੱਥੇ।
ਇੱਥੇ ਆਪਾਂ ਵਧੀਆ ਵਧੀਆ ਜਿਹਾ ਸਟੂਡੀਓ ਬਣਾਉਣਾ, ਤਾਂ ਹੀ ਆਪਾਂ ਇੱਥੋਂ ਦਾ ਕੰਮ ਬੰਦ ਕਰਤਾ।
ਠੀਕ ਆ।
ਇੱਥੇ ਮੇਰੇ ਪਹਿਲੇ ਪਸ਼ੂ ਰੱਖੇ ਹੁੰਦੇ ਸੀ ਗਾਇਸ, ਇਹਨੇ ਮੇਰੇ ਸਾਰੇ ਪਸ਼ੂ ਵੇਚਤੇ।
ਲੈ ਮੈਨੂੰ ਕਹਿੰਦੀ ਵੇਚ ਦੇ, ਮੈਂ ਵਪਾਰੀ ਆ।
ਮੈਂ ਥੋੜਾ ਮੈਂ ਥੋੜੇ ਵੇਚਿਆ। ਤੂੰ ਕੀ ਕਹਿੰਦਾ ਹੁੰਦਾ ਸੀ?
ਹੈ ਨਹੀਂ, ਉਹ ਤੋਂ ਬਾਅਦ ਵੀ ਵੀਰੂ ਨਾਲ ਪ੍ਰੋਬਲਮ ਜੀ ਹੋਈ ਸੀ ਨਾ, ਉਹ ਤੋਂ ਬਾਅਦ ਮੈਂ ਗੁੱਸਾ ਹੀ ਚੜ ਗਿਆ।
ਕਹਿੰਦਾ ਹੁੰਦਾ ਸੀ ਘਾਟਾ ਪੈਂਦਾ ਵਾ ਇਹਨਾਂ ਨੂੰ ਐਂ। ਹਾਂ, ਵੀਰ ਦੀ ਸੱਟ ਲੱਗ ਗਈ ਸੀ ਤੇ ਉਦੋਂ ਬਾਅਦ ਚ ਇਹਨੇ ਸਾਰੇ ਪਸ਼ੂ ਵੇਚਤੇ। ਮੇਰਾ ਹੁਣ ਬਾਅਦ ਚ ਬਹੁਤ ਚਿਰ ਬਾਅਦ ਦੇ ਪਸ਼ੂਆਂ ਬਿਨਾਂ ਜੀ ਨਹੀਂ ਲੱਗਾ ਹਨਾ। ਮੇਰੀਆਂ ਕੱਟੀਆਂ ਵੱਛੀਆਂ ਵਿਚਾਰੀਆਂ, ਇੱਕ ਮੇਰੀ ਵੱਛੀ ਹੁੰਦੀ ਸੀ ਮੋਨਾ ਨਾ, ਇੱਕ ਮੇਰੀ ਕੱਟੀ ਹੁੰਦੀ ਸੀ, ਇੱਕ ਝੋਟੀ ਹੁੰਦੀ ਸੀ, ਇੱਕ ਮੱਝ, ਇੱਕ ਗਾਂ ਹੈਂ।
ਹੈ
ਵਿਚਾਰੀਆਂ ਜਦੋਂ ਉਹਨੂੰ ਵਿਚਾਰੀਆਂ ਨੇ ਸੂਣ ਵਾਲਾ ਹੋਣਾ ਨਾ, ਤੇ ਉਹਨੇ ਚਿਰ ਉਹਨੇ ਵੇਚ ਦੇਣਾ, ਵੇਚ ਦੇਣੀ।
ਓਕੇ ਜੀ, ਬਾਏ ਬਾਏ ਸਾਰਿਆਂ ਨੂੰ।
ਕਿਉਂ ਬਾਏ ਬਾਏ? ਤੁਹਾਡੀ ਬਾਏ ਬਾਏ, ਮੇਰੀ ਨਹੀਂ ਬਾਏ ਬਾਏ, ਮੇਰੀ ਨਹੀਂ ਬਾਏ ਬਾਏ, ਤੁਹਾਡੀ ਬਾਏ ਬਾਏ ਆ।
ਟਰੈਕਟਰ ਆ ਗਿਆ ਹੁਣ। ਹੈ।
ਚੱਲ ਠੀਕ ਆ ਗਾਇਸ, ਆਪਾਂ ਚਲੋ ਹੁਣ ਘਰੇ ਚੱਲਦੇ ਹਾਂ। ਹਾਂਜੀ।